ਨੇ ਆ ਤੋਰੀਆਂ ਲੱਗਦੀਆਂ, ਇੱਕ ਅੱਧੀ ਲੱਗਦੀ ਆ, ਊਂ ਪੱਕ ਜਾਂਦੀ ਆ, ਨਹੀਂ ਟਾਈਮ ਤੇ ਟੁੱਟਦੀਆਂ। ਇਹ ਚੋਦੀ ਮੈਂ ਇੱਕ ਅੱਧੀ ਤੋਰੀ ਉਤਰਿਆ ਹੁੰਦੀ, ਘਰੇ ਲੈ ਜਾ ਤੇ ਚੱਲ ਜਵਾਕ ਦਾਲ ਦੂਲ ਬਣਾ ਲਾ ਦੇ।
ਉਹ ਬਾਪੂ
ਓਏ ਆ ਓਏ ਮੱਲਾ, ਤੈਂ ਤੈਨੂੰ ਕਿਵੇਂ ਪਿੰਡ ਦੀ ਗਿਆ ਅੱਜ?
ਸਤਿ ਸ੍ਰੀ ਅਕਾਲ। ਉਹ ਪਿੰਡ ਮੈਂ ਛੁੱਟੀਆਂ ਜੀ ਹੋਈ ਸੀਗੀ, ਮੈਂ ਕਿਹਾ ਚੱਲ ਪਿੰਡ ਜਾ ਆਈਏ, ਉਹ ਮੁੰਡਾ ਆ ਰਿਹਾ ਸੀ ਪਿੰਡ ਨੂੰ।
ਅੱਛਾ, ਅੱਜ ਤੈਨੂੰ ਪਿੰਡ ਦੀ ਗਿਆ, ਜਦੋਂ ਤੈਨੂੰ ਕਿਹਾ ਦੀ ਓਏ ਬਈ ਆ ਜਾ ਭਾਈ ਜੀਰੀ ਲਵਾ ਜਾ, ਮੇਰੇ ਨਾਲ ਕੋਈ ਨਹੀਂ ਹੈਗਾ।
ਹੋਰ ਇੱਧਰੋਂ ਸੀਗਾ,
ਮੈਨੂੰ ਪਤਾ ਮੈਂ ਕਿਵੇਂ ਜੀਰੀ ਲਵਾਈ ਐ।
ਉਹਦਾ ਪੇਪਰ ਚੱਲ ਰਹੇ ਤੇ।
ਪੇਪਰ ਤੁਹਾਡਾ ਪੇਪਰ ਲੋਟ ਹੀ ਨਹੀਂ ਆਉਂਦੇ।
ਉਹ ਯਾਰ ਹੁਣ ਪੇਪਰ ਵੀ ਜ਼ਰੂਰੀ ਨੇ ਬਾਪੂ, ਫਿਰ ਨਾਲ ਤਾਂ ਕਹਿੰਦਾ ਤੂੰ ਪੜ੍ਹ ਲਾ, ਫਿਰ ਤੈਨੂੰ ਤੈਨੂੰ ਪਹਿਲਾਂ ਉਦੋਂ ਕਹਿੰਦਾ ਮੈਂ ਨਹੀਂ ਐਡਮਿਸ਼ਨ ਕਰਾਉਣਾ ਭਈ ਖੇਤੀ ਕਰ ਲੈ, ਉਹ ਤੂੰ ਕਹਿੰਦਾ ਪੜ੍ਹ ਲਾ।
ਓਏ ਬੁੜ ਓਏ ਤੁਸੀਂ ਨੇ ਮੈਨੂੰ ਮਾਰਨਾ, ਉਹ ਉਹ ਨਹੀਂ ਮੇਰੇ ਸਾਲ ਦਾ ਮੇਰੇ ਨਾਲ ਡੱਕਾ ਤੜਾਉਂਦਾ। ਉਹ ਪਤਾ ਨਹੀਂ ਕਿਹੜੀ ਸਰਕਾਰੀ ਨੌਕਰੀ ਲੱਗਿਆ ਹੋਇਆ ਕਿਹੜੀ ਨਾ, ਤੜਕੀ ਚੱਕ ਲੈਂਦਾ ਕਿੱਟ ਜੀ, ਹੱਥ ਨੇ ਘਰੇ ਆ ਵੜਦਾ।
ਉਹ ਵੀ ਹੁਣ ਬੈਂਕ 'ਚ ਲੱਗ ਰਿਹਾ ਪ੍ਰਾਈਵੇਟ, ਹੁਣ ਕੀ ਕਰੇ, ਸਰਕਾਰੀ ਨੌਕਰੀ ਉਹੀ ਮਿਲ ਜੂ ਯਾਰ।
ਬੈਂਕ ਕੇ ਕੀ ਬੈਂਕ ਓਏ, ਉਹ ਦਸ ਹਜ਼ਾਰ ਰੁਪਇਆ ਦਿੰਦੇ ਹੋਣੇ ਉਹਨੂੰ। ਓਏ ਆਪਣੇ ਜ਼ਮੀਨ ਨਹੀਂ ਇਹੀ ਕਰ ਲੋ ਚੱਜ ਨਾਲ।
ਪਰ ਤੂੰ ਐ ਹਿਸਾਬ ਲਾ, ਜੇ ਦਸ ਹਜ਼ਾਰ ਉਧਰੋਂ ਕਮਾਉਂਦਾ, ਲੱਖ ਰੁਪਏ ਸਪਰੇਹਾਂ ਦਾ ਖਰਚਾ ਤਾਂ ਨਿਕਲਦਾ।
ਉਹ ਭਾਈ ਮੈਨੂੰ ਨਹੀਂ ਪਤਾ ਓਏ, ਮੇਰੀ ਗੱਲ ਦਾ ਗੁੱਸਾ ਨਾ ਕਰੀ। ਪਤਾ ਨਹੀਂ ਆਪਦੀ ਟੀਮ ਨੂੰ ਦਿੰਦਾ, ਪਤਾ ਨਹੀਂ ਆਪ ਖਾਂਦਾ। ਮੈਨੂੰ ਤਾਂ ਕਦੇ ਉਹਨੇ ਠੈਨੀ ਨਹੀਂ ਫੜਾਈ ਲਿਆ ਕੇ।
ਤੂੰ ਵੀ ਭਾਵੇਂ ਦਾ ਬੁੜੀਆਂ ਵਾਂਗੂ ਆਉਣ ਸਾਰੇ ਲੜਨ ਲੱਗਾ, ਕੋਈ ਹਾਲ ਚਾਲ ਕੋਈ ਚੱਜ ਨਾਲ ਬੰਦਾ ਪੁੱਛ ਲੈ।
ਹਾਂ
ਮੈਂ ਭਾਵੇਂ ਜੋ ਛੇ ਮਹੀਨਿਆਂ ਬਾਅਦ ਘਰੇ ਵੜਿਆ ਤਾਂ ਬੁੜੀਆਂ ਵਾਂਗੂ ਕੋਈ ਭਾਵੇਂ ਜੋ ਨੂੰਹ ਦੀ ਲੈ ਕੇ ਬਹਿ ਗਿਆ, ਕਦੇ ਮੁੰਡੇ ਦੇ ਕੋਈ ਪੈਸੇ ਐ ਪਾ ਕੇ ਫਲਾਣਾ ਕਮਲਾ ਹੋ ਰਿਹਾ ਬਾਪੂ।
ਉਹ ਚੱਲ ਕੋਈ ਨਾ, ਉਹ ਮੈਂ ਵੀ ਬੌਲਾ ਹੋ ਰਿਹਾ। ਪਤਾ ਨਹੀਂ ਇੱਕ ਦੋ ਦਿਨਾਂ ਵਾਸਤੇ ਤੂੰ ਆਇਆ, ਮੈਂ ਤੇਰੇ ਨਾਲ ਲੜਾਈ ਝਗੜਾ।
ਇੱਕ ਦੋ ਦਿਨਾਂ ਵਾਸਤੇ ਨੀ, ਹੁਣ ਤਾਂ ਮੈਨੂੰ ਮਹੀਨੇ ਦੀਆਂ ਛੁੱਟੀਆਂ ਹੋਈਆਂ ਨੇਗੀਆਂ।
ਮਹੀਨੇ ਦੀਆਂ ਛੁੱਟੀਆਂ
ਹੋਰ ਹੁਣ ਗਾਹਾਂ ਅਗਲਾ ਸਮੈਸਟਰ ਚੱਲੂਗਾ ਨਾ, ਤੇ ਇਹਨੇ ਫਿਰ ਉਹ ਚ ਗਾਹਾਂ ਦੇਖਿਆ ਅੱਗੇ ਪੜ੍ਹਾਈ ਸ਼ੁਰੂ ਹੋਊਗੀ।
ਕੰਮ ਖਰਾਬ। ਓਏ ਤੂੰ ਐਂ ਕਰ, ਆ ਮਹੀਨਾ ਮੂਨਾ ਛੱਡ ਬਾਈ, ਤੂੰ ਉੱਥੇ ਵਗ ਜੀ, ਉੱਥੇ ਪੜ੍ਹ ਲਈ, ਵਧੀਆ ਰਹੇਗਾ, ਦੋ ਦਿਨ ਲਾ ਜਾ।
ਉਹ ਉੱਥੇ ਯਾਰ ਕੀ ਕਰੂੰਗਾ ਉੱਥੇ, ਫਾਲਤੂ ਖਰਚਾ ਭਰੂ ਇੱਕ ਮਹੀਨੇ ਦਾ ਮੈਂ।
ਓਏ ਕੁਛ ਨਹੀਂ ਹੁੰਦਾ ਖਰਚੇ ਨੂੰ, ਕੁਛ ਨਹੀਂ ਹੁੰਦਾ ਉੱਥੇ, ਵਧੀਆ ਪੂਰੀ ਕਿਹੜੀ ਪੜ੍ਹਾਈ ਕਰੇਗਾ ਤੂੰ?
ਉਹ ਮੈਂ ਕਿਹਾ ਤੇਰੇ ਨਾਲ ਸਪਰੇਅ ਸਪਰੂਆਂ ਜਿਹੜੀ ਕਰਾਉਣ ਵਾਲੀ ਇੱਕ ਦੋ ਕਰਾ ਲਾਂ, ਮਾਰੀ ਜਾਣਾ ਬਹਾਨੇ ਵੀ ਉਹ ਕੰਮ ਨਹੀਂ ਕਰਾਉਂਦਾ, ਕੰਮ ਨਹੀਂ ਕਰਾਉਂਦਾ।
ਓਏ ਹੋਰ ਤੁਹਾਨੂੰ ਸਪਰੇਆਂ ਜ਼ਿਆਦਾ ਆ ਗਈਆਂ ਬਾਈ। ਮੈਂ ਤਾਂ ਕਰਾਤੀ ਦਿਹਾੜੀਆਂ ਤੋਂ, ਆ ਇੱਕ ਕਿੱਲੇ ਤੇ ਰਹਿ ਗਈ ਉਹ ਦਿਹਾੜੀ ਨੂੰ। ਅੱਜ ਕੰਮ ਹੋ ਗਿਆ, ਰਿਸ਼ਤੇਦਾਰੀ 'ਚ ਗਿਆ, ਉਹ ਕਹਿੰਦਾ ਕੱਲ ਨੂੰ ਕਰ ਦੂੰ।
ਕਰਤੀ ਕੱਖ ਤਾਂ ਭਾਵੇਂ ਉਹਨਾਂ ਨੇ ਕੱਖ ਕੱਢ ਦਾਂਗੇ, ਚੱਲ ਕੱਲ ਨੂੰ ਆਪਾਂ।
ਹਾਂ ਓਏ ਬਾਈ ਮੈਂ ਤਾਂ ਆਪੇ ਕਢਾ ਲੂੰ ਦਿਹਾੜੀਆਂ ਤੋਂ, ਮੈਨੂੰ ਤਾਂ ਲੋੜ ਨਹੀਂ,
ਹੁਣ ਤੈਨੂੰ ਜ਼ਿਆਦਾ ਨਹੀਂ ਪੈਸੇ ਕੁਛ ਬਚਣ ਲੱਗ ਗਏ ਦਿਹਾੜੀਆਂ ਤੋਂ ਕਰਾਉਣ ਲੱਗ ਗਿਆ ਤੂੰ।
ਕੁਛ ਨਹੀਂ ਹੁੰਦਾ। ਤੁਸੀਂ ਪੜ੍ਹ ਲਓ ਬਾਈ ਆਪਦੀ, ਉਹਨੇ ਨੌਕਰੀ ਸਾਂਭ ਰੱਖਿਆ, ਤੂੰ ਪੜ੍ਹ ਕੇ ਡੀਸੀ ਲੱਗ ਜਾ, ਮੈਂ ਤਾਂ ਆਪੇ ਮਰ ਲੂੰ।
ਜੇ ਮੈਂ ਲੱਗ ਗਿਆ ਨਾ ਕਰ ਨੌਕਰੀ ਤੇ, ਫਿਰ ਤੇਰੀ ਨਾਂ ਉੱਚਾ ਹੋਊ, ਫਿਰ ਝਾਕੇਂਗਾ ਵਾਲਾ ਦਲਾ, ਫਿਰ ਤੂੰ ਕਹੇ ਫਿਰ ਤੂੰ ਕਹਿ ਕਰੇਂਗਾ ਮੈਂ ਠੇਕੇ ਤੇ ਦੇ ਦੇਣਾ।
ਓਏ ਮੇਰਾ ਤਾਂ ਨੌ ਪਹਿਲੀ ਉੱਚਾ, ਬਸ ਇਹੀ ਤਾਂ ਭਾਲਦੇ ਹੋ ਵੀ ਠੇਕੇ ਤੇ ਦੇ ਦਈਏ, ਚਿੱਟੇ ਪਾ ਕੇ ਟੌਰ ਨਾਲ ਫਿਰੀਏ।
ਹਾਂ ਤੇਰਾ ਕੌਣ ਮਗਜ ਕੀ ਗੋਲੀ ਕਿਹੜੀ ਖਾਨਾ ਤੂੰ?
ਲੈ ਹੁਣ ਮੇਰੀਆਂ ਗੋਲੀਆਂ ਤੇ ਆ ਗਿਆ।
ਭਾਵੇਂ ਦਾ ਜੀਭ ਹੇਠਾਂ ਰੱਖਣ ਵਾਲੀ ਖਾਣ ਲੱਗ ਗਿਆ ਮੈਨੂੰ ਲੱਗਦਾ ਤੂੰ।
ਓਏ ਫੇਰ ਕੀ ਹੋ ਗਿਆ ਜੇ ਮੈਂ ਗੋਲੀਆਂ ਖਾਨਾ, ਸਾਰਾ ਦਿਨ ਕੰਮ ਨਹੀਂ ਕਰਦਾ ਸਾਲੇ।
ਉਹ ਫਿਰ ਬੈਨੇ ਰਹਿ ਗਿਆ ਹੁੰਦਾ ਮੈਂ ਖਾਦਾ ਯਾਰ ਤੈਂ ਖਾਨਾ ਤੂੰ।
ਬੁੱਢੀ ਉਮਰ ਮੇਰੀ ਹੋ ਰਹੀ ਹੈ।
ਚੱਲ ਠੀਕ ਆ, ਮੈਂ ਤਾਂ ਕੀ ਪਛਤਾਇਆ, ਮੈਂ ਵੀ ਉੱਥੋਂ ਭੱਜਿਆ ਭਾਬੀ ਨਾਲ ਚਾਰ ਗੱਲਾਂ ਮਾਰ ਲਾਂ, ਵਧੀਆ ਰਹਿੰਦਾ ਮੈਂ ਉੱਥੇ।
ਤੂੰ ਘਰੀ ਵਗ ਜਾ ਭਾਈ, ਉਹਦੇ ਨਾਲ ਹੀ ਗੱਲਾਂ ਮਾਰ ਲੈ, ਨਾਲੇ ਦੋ ਦਿਨਾਂ ਨੂੰ ਵਗ ਜੀ, ਪੜ੍ਹ ਲੈ ਵਧੀਆ।
ਤੂੰ ਉਰੇ ਕੋਈ ਉਰੇ ਵੀ ਸੱਪ ਨਾ ਲੜਾ ਲਈ, ਇੱਥੇ ਚੱਕਣਾ ਵੀ ਨਹੀਂ ਕਿਸੇ ਨੇ, ਗਰਮਾਇਸ਼ ਦਾ ਟਾਈਮ ਹੋ ਰਿਹਾ। ਜੇ ਘਰੇ ਚੱਲਣਾ ਘਰੇ ਬਾਗ ਚਲਾ ਜਾ।
ਮੇਰੀ ਜ਼ਿਆਦਾ ਨਹੀਂ ਸੋਚ ਹੋਣ ਲੱਗੀ ਹੁਣ।
ਉਹ ਮੈਂ ਤਾਂ ਊਂ ਗੱਲ ਕਰਦਾ, ਚੱਕਣਾ ਤਾਂ ਸਾਨੂੰ ਇਹ ਪਏਗਾ।
ਚੱਕ ਓਏ ਕਾਂ ਨੂੰ ਚੱਕਦੇ ਹੋ ਤੁਸੀਂ ਤਾਂ ਐ ਚਾਹੁੰਦੇ ਹੋ ਬਈ ਬੁੜਾ ਕਦੋਂ ਮਰੇ, ਕਦੋਂ ਲੱਕੜਾਂ 'ਚ ਦਈਏ ਨੂੰ।
ਉਹ ਤੂੰ ਕਾਹਨੂੰ ਮਰਦਾ, ਮੈਨੂੰ ਪਤਾ ਤੇਰੀ ਤਾਂ ਬਹੁਤ ਵੱਡੀ ਉਮਰ ਹੈਗੀ।
ਹਾਂ ਤੁਹਾਡੇ ਕਹੇ ਤੋਂ ਤਾਂ ਮਰਦਾ ਨਹੀਂ ਮੈਂ, ਦੇਖਾ ਜਿੰਨਾ ਮਰਜ਼ੀ ਜ਼ੋਰ ਲਾ ਲਓ।
ਉਹ ਚੱਲ ਚੰਗਾ, ਅਸੀਂ ਤੈਨੂੰ ਕਦੋਂ ਕਹਿਣਾ ਵੀ ਤੂੰ ਮਰ ਜਾ, ਅਸੀਂ ਤਾਂ ਤੈਨੂੰ ਆਏ ਕਹਿਣਾ ਵੀ ਭਾਈ ਚੱਲ ਸਿਆਣਾ ਬੰਦਾ ਤਾਂ ਘਰ ਦਾ ਜਿੰਦਾ ਹੀ ਹੁੰਦਾਗਾ।
ਮੈਨੂੰ ਕਿੱਥੇ ਸਮਝਦੇ ਹੋ ਤੁਸੀਂ? ਤੁਸੀਂ ਤਾਂ ਮੈਨੂੰ ਤਾਂ ਬੌਲਾ ਕਮਲਾ ਸਮਝਦਾ। ਤੈਂ ਸੁਣਾਤਾ ਆ ਕੇ ਵੀ ਗੋਲੀਆਂ ਖਾਣਾ, ਸ਼ਾਬਾਸ਼ ਏ ਤੁਹਾਡੇ ਵੀ ਲਿਆ ਕੇ ਦਿੰਦੇ ਹੋ ਨਾ ਮੈਨੂੰ।
ਕੀ ਤੇਰਾ ਇਲਾਜ ਕੀ ਕਰੀਏ?
ਇਲਾਜ ਕੀ ਕਰੀਏ ਨਾਲੇ ਹੋਰ।
ਮੈਂ ਤਾਂ ਹੈਰਾਨ ਆ ਤੈਨੂੰ ਸੋਚ ਸੋਚ ਕੇ ਵੀ ਬ- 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 ਬਣੀ ਕੀ ਜਾਂਦਾ ਇਹ।
ਆ ਆ ਮੇਰੇ ਸਾਲ ਦੀ ਆ ਲੜੀ ਦੇਖ ਲੈ, ਮਸਾਂ ਕੱਢੀ ਅੱਜ ਤੜਕੀ।
ਚੱਲ
ਕੰਮ ਮੈਂ ਪਤਾ ਕਿੰਨਾ ਕਰਦਾ ਖੇਤਾ।
ਮੇਰੀ ਤਾਂ ਗੱਲ ਸੁਣ, ਆਏ ਆਪਾਂ ਘਰੇ ਚੱਲਦੇ ਹਾਂ, ਨਾਲੇ ਤੇਰੇ ਵਾਸਤੇ ਮੈਂ ਸ਼ਹਿਰ ਚੋਂ ਕੁਛ ਲੈ ਕੇ ਆਇਆ ਸੀਗਾ।
ਕੀ ਲਿਆ ਓਏ?
ਹੈਂ?
ਕੀ ਲਿਆ?
ਬੋਤਲ ਲੈ ਕੇ ਆਇਆ ਸੀਗਾ, ਐਡੀ ਸਾਰੀ ਹੈਗੀ, ਵੱਡੀ ਬੋਤਲ ਹੁੰਦੀ ਆ ਉਹ, ਤਿੰਨ ਮਹੀਨੇ ਕੱਢ ਜੂ ਤੇਰੇ।
ਆਹੋ।
ਉਹ
ਆਹ ਆਏ ਕੀ ਤਿੰਨ ਮਹੀਨੇ ਨਾ ਉਹਦਾ ਮੈਂ ਇੱਕ ਦਿਨ ਚ ਪੀ ਜੂ।
ਤਿੰਨ ਦੋ ਪੈਗ ਉਹਦੇ ਦੋ ਦਿਨਾਂ ਅਸਰ ਰੱਖਦੇ ਨੇ। ਤੂੰ ਐ ਐ ਦੇਖ ਲੈ, ਮਹੀਨੇ ਨੂੰ ਡਬਲ ਕਰ ਲਾ, ਇੱਕ ਦਿਨ ਛੱਡ ਕੇ।
ਅੱਛਾ ਜੀ, ਫਿਰ ਤਾਂ ਮਹਿੰਗੀ ਹੋਣੀ ਓਏ।
ਬੋਤਲ ਮੈਂ ਉਹਦਾ ਯਾਰ ਦੋਸਤ, ਉਹ ਮੈਂ ਥੋੜੂ ਕਰਿਆ, ਉਹ ਯਾਰ ਦੋਸਤ ਫੌਜੀ ਹੈਗਾ, ਉਹਨੇ ਲਿਆਤੀ ਗਿਫਟ ਤੌਰ ਤੇ, ਮੇਰਾ ਜਨਮ ਦਿਨ ਸੀਗਾ, ਫਿਰ ਮੈਂ ਸੋਚਿਆ ਮੈਂ ਮੇਰੇ ਬਾਪੂ ਵਾਸਤੇ ਲੈ ਕੇ ਜਾਊਂ।
ਫਿਰ ਕਿਉਂ ਇੰਨਾ ਖਰਚਾ ਕਰਦਾ ਹੁੰਦਾ? ਹਾਂ। ਅੱਛਾ। ਹਾਂ। ਸ਼ਾਬਾਸ਼ ਏ।
ਹੋਰ
ਜਨਮ ਦਿਨ ਤੇ ਪੂਰੇ ਕ- ਕੇਕ ਕੂਕ ਕੱਟੇ ਉਹਨੇ, ਪੂਰਾ ਖਰਚ ਕਰਿਆ ਹੋਣਾ।
ਉਹ ਉਹ ਤਾਂ ਬੰਦਾ ਤਕੜਾ ਫਿਰ ਉਹ।
ਨਾ ਤੈ ਤੇਰੀ ਗੱਲ ਕਰਦਾ, ਉਹਦਾ ਤਕੜਾ ਹੈ।
ਨਾ ਨਾ, ਐ ਨਹੀਂ ਹੁੰਦਾ ਸ਼ਹਿਰ 'ਚ ਸਿਸਟਮ, ਉੱਥੇ ਐ ਹੁੰਦਾ ਸਿਸਟਮ, ਜੇ ਤਾਂ ਮਤਲਬ ਤੇਰਾ ਜਨਮ ਦਿਨ ਹੈਗਾ ਤਾਂ ਤਾਂ ਕੇਕ ਲਿਆਊਂ ਮੈਂ, ਜੇ ਮਤਲਬ ਮੇਰਾ ਤਾਂ ਲਿਆਏਗਾ ਤੂੰ,
ਹਾਂ। ਹਾਂ। ਅੱਛਾ। ਤੁਹਾਡੀ ਭੈਣ ਦੇ, ਮੈਂ ਵੀ ਕਿਹਾ ਮੈਂ ਵੀ ਕਿਹਾ ਪਾਪੇ ਇੰਨੇ ਪੈਸੇ ਪਾ ਦੇ, ਤੀਜੇ ਦਿਨ ਕਹਿ ਦਾ ਇਹਦਾ ਮਤਲਬ ਜਨਮ ਦਿਨੇ ਬਣਾਉਣ ਉੱਥੇ।
ਸਾਰਾ ਖਰਚਾ ਮਤਲਬ ਤੂੰ ਕਰੇਂਗਾ ਉਦੋਂ। ਚੱਲ ਇਹ ਤਾਂ ਫਿਰ ਮੁੰਡੇ ਨਾਲ ਖਰਚਾ ਹੋ ਜਾਂਦਾ, ਚੱਲੀਏ ਮਾੜਾ ਮੋਟਾ, ਤੈਂ ਕਿਹੜਾ ਕਦੇ ਕਰਿਆ ਨੀ ਹੋਊ ਜਵਾਨੀ ਟਾਈਮ।
ਚੱਲ ਹਾਂ, ਸਾਡੇ ਵੇਲੇ ਕਿਹੜੇ ਜਨਮ ਦੇ, ਸਾਨੂੰ ਤਾਂ ਐਵੇਂ ਨਹੀਂ ਪਤਾ ਬਈ ਤਰੀਕਾਂ ਕਿਹੜੀਆਂ ਹੁੰਦੀਆਂ। ਉਹ ਤੇਰੀ ਮਾਂ ਕਹਿਦਾ
ਉਹ ਰਹਿਣ ਦੇ, ਰਹਿਣ ਦੇ ਤੂੰ, ਉਹ ਮੇਰੀ ਮਾਂ ਕਹਿੰਦੀ ਮਰ ਗਈ। ਨਹੀਂ ਭੋਲੀ ਨਾਲ, ਭੋਲੀ ਨੂੰ ਕਿੰਨੇ ਪੈਸੇ ਖਵਾਏ ਉਦੋਂ? ਉਦੋਂ ਉਦੋਂ ਜੇ ਅਸੀਂ ਛੋਟੇ ਤੇ ਸਾਨੂੰ ਬਸ ਵੀ ਐ ਵੀ ਪਤਾ ਹੀ ਨਹੀਂ, ਰੋਜ਼ ਕਲੇਸ਼ ਹੁੰਦਾ ਸੀ ਭੋਲੀ ਪਿੱਛੇ।
ਓਏ ਚਾ ਓਏ ਓਏ ਤੇਰੀ ਦਾਦੀ ਪਤਾ ਕੀ ਕਹਿੰਦੀ ਹੁੰਦੀ ਸੀ ਮੇਰੀ ਮਾਂ, ਇਹਦਾ ਰੇਲ ਗੱਡੀ 'ਚ ਹੋਇਆ ਦੀ, ਅੱਸੂ ਜੀ 'ਚ ਹੋਇਆ ਦੀ, ਸਾਡੇ ਦਾ ਤਰੀਕਾ ਵੀ ਨਹੀਂ ਪਤਾ, ਸਾਡੇ ਜਨਮ ਦਿਨ ਭਾਲਦਾ।
ਭੈਣ ਦੀ ਰੇਲ ਗੱਡੀ 'ਚ ਹੀ ਹੋ ਗਿਆ ਤੂੰ, ਹੁਣ ਨੂੰ ਤਾਂ ਫਿਰ ਟੀਟੀ ਲੱਗਿਆ ਹੁੰਦਾ ਸੀ, ਰੇਲ ਗੱਡੀ 'ਚ ਹੋ ਗਿਆ ਤੂੰ।
ਚੱਲ ਟੀਟੀ ਲੱਗਿਆ ਹੁੰਦਾ। ਚੱਲ ਚੱਲ ਸਾਲਾ ਟੀਟੀਆਂ ਦਾ।